ਸੀ ਚੁੱਲ੍ਹੇ ਧਰਿਆ ਸਾਗ ਰਹਿ ਗਿਆ, ਪਿੱਛੇ ਬਾਬਾ ਭਾਗ ਰਹਿ ਗਿਆ। ਚੁੱਲ੍ਹੇ ਧਰਿਆ ਸਾਗ ਰਹਿ ਗਿਆ, ਪਿੱਛੇ ਬਾਬਾ ਭਾਗ ਰਹਿ ਗਿਆ। ਰਹਿਰਾਸ ਦਾ ਵੇਲਾ ਸੀ ਕਿਤੇ ਅਨਹਦ ਵੱਜਦਾ ਰਾਗ ਰਹਿ ਗਿਆ। ਇੱਧਰ ਉੱਧਰ ਵੀਰੇ ਤੜਫਣ ਦੂਰ ਬੈਠੇ ਕੁਰਲਾਉਂਦੇ ਨੇ, ਖੂਨ ਨਾਲ ਲਿਬੜੇ ਪੰਜਾਬ ਦੀ ਬਰਸੀ ਉਹ ਪੰਦਰਾਂ ਅਗਸਤ ਮਨਾਉਂਦੇ ਨੇ। ਖੂਨ ਨਾਲ ਲਿਬੜੇ ਪੰਜਾਬ ਦੀ ਬਰਸੀ। ਭਾਈਆਂ ਦੇ ਵਿੱਚ ਪਈਆਂ ਵੰਡੀਆਂ, ਹੱਥਾਂ ਦੇ ਵਿੱਚ ਫੜ ਕੇ ਝੰਡੀਆਂ, ਦੀਵਾ ਲਾਉਣ ਵਾਲਾ ਨਾ ਕੋਈ, ਮਾਵਾਂ ਭੈਣਾਂ ਹੋਈਆਂ ਰੰਡੀਆਂ। ਭੁੱਲਦੇ ਨਾ ਉਹ ਕਾਲੇ ਦਿਨ ਜੋ ਅੱਗ ਸੀਨੇ ਵਿੱਚ ਲਾਉਂਦੇ ਨੇ, ਖੂਨ ਨਾਲ ਲਿਬੜੇ ਪੰਜਾਬ ਦੀ ਬਰਸੀ ਉਹ ਪੰਦਰਾਂ ਅਗਸਤ ਮਨਾਉਂਦੇ ਨੇ। ਖੂਨ ਨਾਲ ਲਿਬੜੇ ਪੰਜਾਬ ਦੀ ਬਰਸੀ। ਸੀ ਮੰਦਰ ਮਸਜਿਦ ਭੀੜ ਹੋ ਗਈ, ਜਾਤੀਵਾਦ ਕਤੀੜ ਹੋ ਗਈ। ਦੀਪ ਸਾਗਰ ਨੇ ਰੋ ਰੋ ਛੰਦੜਾਂ ਲਿਖਿਆ ਗਾਣਾ ਪੀੜ ਹੋ ਗਈ। ਹਰਮੰਦਰ ਨਨਕਾਣੇ ਤਰਸਣ ਹੌਂਕੇ ਜੇ ਅੰਦਰੋਂ ਆਉਂਦੇ ਨੇ, ਖੂਨ ਨਾਲ ਲਿਬੜੇ ਪੰਜਾਬ ਦੀ ਬਰਸੀ ਉਹ ਪੰਦਰਾਂ ਅਗਸਤ ਮਨਾਉਂਦੇ ਨੇ। ਖੂਨ ਨਾਲ ਲਿਬੜੇ ਪੰਜਾਬ ਦੀ ਬਰਸੀ।